ਸਿਹਤ ਬੜੀ ਠੀਕ ਹੈ ਤੇ ਇੱਕ ਮਿੰਟ ਉਤਰ ਕੇ ਆਓ ਯਾਰ।
ਨਹੀਂ, ਮੈਂ ਇੱਥੇ ਆ। ਸੁਣੋ ਮੇਰੀ
ਇੱਕ ਮਿੰਟ ਗੱਲ ਕਰ ਲੈਂਦੇ ਯਾਰ।
ਮੈਂ 10 ਦਿਨ ਦਾ ਇੱਥੇ ਹੀ ਹਾਂ। ਮੈਂ ਸਿਰਫ ਉਹਨਾਂ ਦਾ ਬੂਟੇ ਚੀਕਣ ਡਿਆ, ਬੜੀ ਦੇਰ ਦੇ ਖੜੇ। ਮੈਂ ਰਾਸ਼ਨ ਵੰਡਦਾ ਪਿੰਡਾਂ ਚੋਂ ਆਇਆ, ਮੈਂ ਵਾਪਸ ਫੇਰ ਇੱਥੇ ਆ,
ਮੰਤਰੀ ਸਾਹਿਬ, ਇੱਕ ਤੇ ਅਸੀਂ ਵੀ ਬੰਦੇ ਹੀ, ਗੱਲ ਸੁਣ ਲਓ ਯਾਰ, ਤੁਸੀਂ ਸਾਡੇ ਭਰਾ ਜੇ, ਇੱਕ ਮਿੰਟ ਨਹੀਂ ਉਤਰ ਕੇ ਆਉਂਦੇ?
ਵਾਪਸ ਫੇਰ ਮੈਂ ਇੱਥੇ ਆ ਜਾਣਾ। ਹਾਂਜੀ, ਚਲੋ। ਨਹੀਂ, ਮੈਂ ਤਾਂ ਹੈ ਹੀ ਇੱਥੇ ਆ ਤੇ ਮੈਂ, ਤੁਸੀਂ ਤਾਂ ਹੁਣ ਆਏ ਹੋ, ਮੈਂ ਤਾਂ 10 ਦਿਨ ਦਾ ਇੱਥੇ ਆ।
ਆਓ ਇੱਧਰ ਆਹੋ ਬਾਬੀ, ਥੋੜਾ ਰਸਤਾ ਦੇ ਦਿਓ।
ਲਓ ਜੀ,
ਮੇਰਾ ਵੀਰ, ਕੰਮ ਵਾਲੇ ਕੰਮ ਲੱਗੇ ਰਹੋ ਯਾਰ।
ਆਹ ਜਿਹੜੀ ਮਿੱਟੀ ਹੈ ਨਾ,
ਜਿਹੜੀ ਉਹਦਾ ਢੇਰ ਜਿਹਾ।
ਉਹ ਢੇਰ ਜਿਹਾ ਜਿਹੜਾ ਉਹ ਅੱਗੇ ਉਹ ਦਰਖਤ ਨੇ ਜਿਹੜੇ, ਮੈਂ ਸਵੇਰੇ ਡਰੇਨੇਜ ਵਾਲਿਆਂ ਨੂੰ ਕਿਹਾ ਵਾ ਵੀ ਆਪਾਂ ਇਸ ਤਰ੍ਹਾਂ ਕਰੀਏ ਕਿ ਇੱਥੇ ਪੋਕਲੇਨ ਲਾ ਕੇ ਤੇ ਆਪਾਂ ਉਧਰੋਂ ਮਿੱਟੀ ਪਟਵਾਈਏ ਤੇ ਪਾਣੀ ਦਾ ਵਹਾਅ ਉਧਰ ਨੂੰ ਆਏ ਇਧਰੋਂ।
ਹਾਂ ਮੈਂ ਦੱਸਦਾ।
ਮੇਰੀ ਸੁਣ ਲਓ ਜੀ, ਉਹਨਾਂ ਨੇ ਜਵਾਬ ਮੈਨੂੰ ਕੀ ਦਿੱਤਾ?
ਹਾਂ
ਉਹ ਕਹਿੰਦੇ ਵੀ ਉਧਰ ਫਾਰਸ, ਅਸੀਂ ਉਧਰ ਪੋਕਲੇਨ ਨਹੀਂ ਲਿਜਾ ਸਕਦੇ।
ਹਾਂ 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 ਹਾਂ।
ਮੇਰੀ ਬੇਨਤੀ ਤੁਹਾਨੂੰ ਵੀ ਇੱਕ ਤਾਂ ਦਰਖਤ ਹੀ ਨੇ ਆ, ਮਤਲਬ ਕਿ ਜਿਹੜੇ ਨੇ ਬਲਾਕ ਮਹਿਕਮੇ ਦੇ ਨੇ, ਉਹ ਮਹਿਕਮਾ ਸਾਡਾ ਹੈ, ਤੇ ਇੱਕ ਬੰਨੇ ਜਿਹੜਾ ਜ਼ਿਮੀਂਦਾਰ ਆ ਏਡੇ ਵੱਡੇ ਪੱਧਰ ਦੇ ਉੱਤੇ ਬਰਬਾਦ ਹੋ ਰਿਹਾ, ਆਪਾਂ ਉਧਰੋਂ ਲਾਈਏ ਤੇ ਇਹ ਜਿਹੜੇ ਦਰਖਤ ਨੇ, ਇਹਨਾਂ ਦਰਖਤਾਂ ਨੂੰ ਇੱਥੋਂ ਕਢਾਈਏ। ਕੱਲ ਜਦੋਂ ਮੈਂ ਪਰਸੋਂ ਇੱਥੇ ਆਇਆ ਹਾਂ ਨਾ, ਰੋ ਰੋ ਕੇ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਜਿਹੜਾ ਦਰਿਆ ਦਾ ਜਿਹੜਾ 8 ਬੰਦਾ ਬਹਿਣ ਦਾ ਕਾਰਨ, ਜ਼ਿਆਦਾ ਫਲੱਡ ਦਾ ਕਾਰਨ ਉਹ ਇਹ ਦਰਖਤ ਨੇ। ਆਪਾਂ ਦਰਿਆ ਨੂੰ ਇੱਥੇ ਥੋੜਾ ਜਿਹਾ, ਹਾਂ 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 ਹਾਂ,
ਨਹੀਂ ਨਹੀਂ ਨਹੀਂ, ਉਹ ਗਲਤ ਦੱਸਿਆ ਲੋਕਾਂ ਨੇ। ਮੈਂ ਦੱਸਦਾ, ਮੈਂ ਵੈਸੇ ਜੰਮੇ ਪਲੇ ਇੱਥੇ ਆ। ਹੈ ਕੀ ਅਸਲ ਸਾਡੀ ਤੁਸੀਂ ਬੰਦ ਕਰ ਲੈਣੀ ਸਰ,
ਓਕੇ, ਕੋਈ ਗੱਲ ਨਹੀਂ ਬੇਟਾ,
ਕੰਮ ਕਰਦੇ ਹੋ ਲੋਕਾਂ ਨੂੰ ਭੈਣ ਚੋ ਵੀਡੀਓ ਬਣਾ ਬਣਾ ਕੇ ਕੀ ਖੱਟਣਾ ਵੀ ਕੁਝ ਪੈਸੇ ਮਿਲਨੇ ਆ।
ਚਲੋ ਚਲੋ, ਕੋਈ ਗੱਲ ਨਹੀਂ ਮੰਤਰੀ ਸਾਹਿਬ।
10 ਦਿਨ ਦੇ ਇੱਥੇ ਫਸੇ ਆਏ।
ਹਾਂ
ਇੱਥੇ ਆਹ ਤੁਸੀਂ ਜਿਹੜੀ ਆ ਇੱਥੇ ਹੋਣਾ ਆਹ ਸਾਡੀ ਧੁੱਸੀ ਆ।
ਹਾਂਜੀ ਹਾਂਜੀ, ਹਾਂ ਹਾਂ
ਇਸ ਧੁੱਸੀ ਨੂੰ ਰਾਵੀ ਨੇ ਕਰਤਾ ਬਰਾਬਰ।
ਹਾਂ
ਹੋਇਆ ਇਦਾਂ ਕਿ ਜਿਹੜਾ ਉਹ ਪਾਣੀ ਆ ਰਿਹਾ, ਉਹ ਪਾਣੀ ਸਿੱਧਾ ਹਿੱਟ ਕੀਤਾ ਇੱਥੇ।
ਜੀ, ਹਾਂ ਜੀ,
ਉਹ ਹਿੱਟ ਕਰਨ ਨਾਲ ਧੁੱਸੀ ਵੀ ਟੁੱਟ ਗਈ।
ਹਾਂ
ਆਹ ਜਿਹੜੀ ਸਾਡੀ ਜ਼ਮੀਨ ਹੈ ਰੇਤਲੀ ਹੈ, ਰੇਤਾ ਦਾ ਕੁਝ ਜ਼ਮੀਨਾਂ ਹੁੰਦੀਆਂ ਚੀਕਣੀਆਂ, ਜਿਹੜੀ ਸਾਡੀ ਭਾਸ਼ਾ ਵਿੱਚ ਕਹਿੰਦੇ ਆ ਚੀਕਣੀ ਮਿੱਟੀ, ਉਹ ਰੁੜਦਿਆਂ ਟਾਈਮ ਲਾਉਂਦੀ ਹੈ।
ਹਾਂ ਹਾਂ ਜੀ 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 ਜੀ, ਹਾਂ ਹਾਂ, ਸਮਝਾ, ਹਾਂ ਹਾਂ,
ਇਹ ਹੈਗਾ ਰੇਤਾ, ਇਹ ਮਤਲਬ ਇਹਨੂੰ ਖਾਰ ਬਹੁਤ ਛੇਤੀ ਲੱਗੀ।
ਛੇਤੀ ਲੱਗ,
ਹੁਣ ਜਿਹੜੀ ਗੱਲ ਤੁਸੀਂ ਆਂਦੇ ਹੋ, ਅਸੀਂ ਗਏ ਹਾਂ ਕੱਲ੍ਹ, ਗਏ ਅੰਦਰ ਪਰਸੋਂ।
ਹਾਂਜੀ, ਹਾਂ
ਹਾਂ, ਇਹ ਗੱਲ ਜਿਹੜੀ ਤੁਸੀਂ ਕਹਿੰਦੇ, ਇਹੀ ਗੱਲ ਮੈਂ ਵੇਖੀ ਹੈ ਇੱਥੇ ਖਲੋ ਕੇ ਕਿ ਉਹਨੂੰ ਅਸੀਂ ਲਾ ਕੇ ਪੋਕਲੈਨ ਤੇ ਉਹਨੂੰ ਉਹਦਾ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਉਧਰ ਨੂੰ ਚੱਲ ਗਿਆ।
ਹਾਂ ਹਾਂ, ਆਹੋ, ਪਰਲੇ ਬੰਨੇ ਨੂੰ ਕਰੀਏ, ਹਾਂ
ਠੀਕ ਹੈ ਜੀ। ਅਸੀਂ ਅੰਦਰ ਗਏ ਹਾਂ ਤੇ ਅੰਦਰ ਸਾਡਾ ਦਰਖਤ ਇੰਨਾ ਡਿੱਗਿਆ ਸੀ, 2.5 ਕਿਲੋਮੀਟਰ ਮੈਂ, ਡੀਸੀ ਤੇ ਐਸਐਸਪੀ ਤਿੰਨੇ ਜਣੇ 2.5 ਕਿਲੋਮੀਟਰ ਅਸੀਂ ਪੈਦਲ ਗਏ।
ਹੂੰ ਜੀ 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 ਹਾਂ
ਫਿਰ 2.5 ਕਿਲੋਮੀਟਰ ਪੈਦਲ ਤੋਂ ਅੱਗੇ ਤਾਂ ਬਿਲਕੁਲ ਜਿੱਦੀ ਨਾ ਅੰਦਰ ਤਬਾਹ ਹੋ ਗਿਆ ਦਾ।
ਹੂੰ
ਇੱਕ ਨਾਲਾ ਵਿੱਚ ਦੀ ਵਗਦਾ ਜਿਹੜਾ ਸਿੱਧਾ ਉੱਥੋਂ ਆ, ਉਹ ਨਾਲਾ ਨਿਕਲਦਾ ਇੱਥੇ ਆ ਕੇ
ਜੀ ਜੀ
ਕੋਈ ਟੈਨਸ਼ਨ ਨਾ ਲੈ।
ਆ ਜਿਹੜੀ ਹੱਦ ਜਿਹੀ ਆ ਨਾ, ਇਹਦੇ ਲਾਗਿਓਂ ਉਹਨੇ ਕਾਫੀ ਤਬਾਹੀ ਅੰਦਰ ਕੀਤੀ ਹੈ, ਪਰ ਸਾਡੀ ਜੇਸੀਬੀ ਜਾਣ ਦਾ ਰਾਹ ਕੋਈ ਨਹੀਂ ਬਣਿਆ।
ਹਾਂਜੀ ਹਾਂਜੀ ਜੀ ਜੀ ਹੂੰ ਹੂੰ
ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਪਹਿਲੋਂ ਇਹ ਦਰਖਤ ਢਾਓ, ਤੇ ਉਹ ਦਰਖਤ ਲੱਗੇ ਹੋਏ ਨੇ ਸਾਡੇ
ਹੂੰ
ਕੋਈ ਨਹੀਂ, ਕੋਈ ਨਹੀਂ, ਬਾਅਦ ਚ ਕਰ ਲਾਂਗੇ।
ਕਰਮਚਾਰੀ ਵਾਹਵਾ ਕੋਈ 15 18 20 ਬੰਦੇ, ਉਹਨੂੰ ਰੱਸਾ ਬਣਾਉਣ ਨੂੰ। ਤੇ ਮੇਰੇ ਖਿਆਲ ਅੱਜ ਰਸਤਾ ਬਣ ਜਾਊਗਾ। ਫਿਰ ਅਸੀਂ ਨੇੜੇ ਜਾ ਕੇ ਦੇਖਾਂਗੇ ਵੀ ਇਹ ਕਰ ਸਕਦੇ ਆ, ਕਰਨ ਯੋਗ ਹੈ ਕਿ ਨਹੀਂ ਟੈਕਨੀਕਲੀ ਵਾ। ਉਹ ਫਿਰ ਅਸੀਂ ਜੇ ਹੋਊਗਾ।
ਮੰਤਰੀ ਸਾਹਿਬ, ਮੇਰੀ ਬੇਨਤੀ ਸੁਣ ਲਓ, ਤੁਸੀਂ ਵੀ ਜੱਟ ਬੰਦੇ ਤੇ ਮੈਂ ਵੀ ਜੱਟ, ਠੀਕ ਹੈ?
ਹਾਂ ਬਿਲਕੁਲ।
ਆਪਾਂ ਨੂੰ ਇਹ ਪਤਾ ਹੈ ਕਿ ਉਹ ਆਪਾਂ ਕੱਢ ਸਕਦੇ ਹਾਂ, ਜੇ ਉਹ ਮਿੱਟੀ ਉਧਰੋਂ ਨਿਕਲ ਗਈ, ਪਾਣੀ ਦਾ ਵਹਾਅ ਉਧਰ ਨੂੰ ਬਦਲ ਜੂਗਾ।
ਨਹੀਂ, ਮੈਂ ਉਹੀ ਗੱਲ ਦੱਸੀ ਹੈ ਜਿਹੜੇ
ਆਹ ਜਿਹੜੀ ਟੱਕਰ ਪੈਂਦੀ ਆ, ਇਹ ਤੁਸੀਂ ਵੀ ਸਮਝੋ, ਗੱਲ ਤੁਸੀਂ ਵੀ ਉਹੀ ਕੀਤੀ ਆ, ਠੀਕ ਹੈ?
ਉਹੀ ਉਹੀ ਇਹ ਗੱਲ ਅਸੀਂ ਪਰਸੋਂ ਵੇਖ ਲਈ।
ਹਾਂ
ਹੁਣ ਉਹ ਜਿਹੜੇ ਸਾਡੇ ਬੰਦੇ ਲੱਗੇ ਆ ਨਾ ਅੰਦਰ, ਸ਼ਾਮ ਤਾਈਂ ਉਹਨਾਂ ਨੂੰ ਰਸਤਾ ਬਣਾ ਦੇਣਾ।
ਹਾਂ ਠੀਕ ਹੈ
ਵਾਹਵਾ ਬੰਦੇ ਲੱਗੇ ਆ। ਉਹ ਰਸਤਾ ਇੱਕ ਇਹ ਵੀ ਆ ਤੇ ਇੱਕ ਪਿੱਛੇ ਵੀ ਰਾਹ ਕੱਢਿਆ ਹੋਰ ਇੱਕ ਵੀ, ਉਹ ਵਿੱਚ ਦੀ ਪਾਣੀ ਛੱਡ ਦਈਏ ਥੋੜਾ।
ਠੀਕ ਹੈ ਠੀਕ ਹੈ।
ਇਹ ਵਾਈਲਡ ਐਕਚੁਅਲੀ ਵਾਈਲਡ ਲਾਈਫ ਸੈਂਚੁਰੀ ਹੈ, ਇਹ ਜੰਗਲਾਤ ਨੇ।
ਹਾਂ ਹੂੰ
ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਜਾਨ ਪਤਾ ਹੀ ਤੁਹਾਨੂੰ, ਜਾਨਵਰ ਨੇ, ਜੀਵ ਜਿਹੜੇ ਸਾਡੇ ਹਨਾ, ਉਹਨਾਂ ਨੂੰ ਬਚਾਉਣਾ ਵੀ ਜ਼ਰੂਰੀ ਆ। ਦੋ ਅਸੀਂ ਕੱਢੇ ਸੀ, ਇੱਕ ਅਸੀਂ ਇੱਥੇ ਪਾਈਪਲਾਈਨ ਲਾ ਦਈਏ ਤੇ ਪਾਣੀ ਦਾ ਵਹਾਅ ਉਧਰ ਨੂੰ ਹੋ ਜੇ, ਇੱਕ ਵਿੱਚ ਦੀ ਇੱਕ ਸਰਾ ਆ ਕਿ ਜੇ ਉਹ ਟੁੱਟ ਸਕਦਾ ਹੋਵੇ।
ਉਹ ਸਾਫ਼ ਹੋ ਜੇ।
ਹਾਂ
ਇੱਕ ਗੱਲ, ਇੱਕ ਬੜੀ ਹੋਰ ਜਿਹੜੀ ਬਹੁਤ ਜ਼ਰੂਰੀ, ਜਿਸ ਕਰਕੇ ਮੈਂ ਤੁਹਾਨੂੰ ਰੋਕਿਆ।
ਹਾਂਜੀ ਹਾਂਜੀ
ਮੈਨੂੰ ਪਤਾ ਵੀ ਤੁਸੀਂ ਜਿੱਥੇ ਟਾਈਮ ਦਿੱਤੇ ਹੁੰਦੇ ਨੇ, ਬੰਦੇ ਇਕੱਠੇ ਆ, ਤੁਹਾਨੂੰ ਉਡੀਕਦੇ ਆ, ਪਰ ਅਸੀਂ ਵੀ ਇਸੇ ਕੰਮ ਤੇ ਹੁਣ ਵੇਖੋ ਮੈਂ ਕਿੱਥੋਂ ਚੱਲ ਕੇ ਤੇ ਕਿੰਨੀ ਉਮਰ ਦੇ ਵਿੱਚ ਇੱਥੇ ਖੜਾ।
ਹਾਂ ਜੀ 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 ਨਹੀਂ ਜੀ ਆਇਆਂ ਨੂੰ।
ਮੇਰੀ ਇੱਕ ਬੇਨਤੀ ਆ ਭਈ ਜਿਹੜਾ ਮਕੌੜਾ ਪੱਤਨ ਹੈ, ਜਿਹੜਾ ਮਕੌੜੇ ਪੱਤਨ ਤੇ ਦੋਵੇਂ ਦਰਿਆ ਇਕੱਠੇ ਹੋ ਜਾਂਦੇ ਆ, ਤੇ ਮੈਂ ਤੁਹਾਨੂੰ ਇਹ ਗੱਲ ਲਿਖਤੀ ਤੌਰ ਤੇ ਪੱਤਰ ਵੀ ਦਿੱਤਾ ਸੀ ਤੇ ਗੱਲ ਉੱਥੇ ਵੀ ਆਪਾਂ ਸੈਕਟਰੀਏਟ ਵੀ ਕੀਤੀ ਸੀ।
ਹੂੰ ਹੂੰ ਹੂੰ
ਉਹ ਕੀ ਹੈ ਕਿ ਉੱਥੇ ਦੋਵੇਂ ਦਰਿਆ ਇਕੱਠੇ ਹੁੰਦੇ ਨੇ, ਉਝ ਤੇ ਆਪਣਾ ਇਹ ਰਾਵੀ,
ਹੂੰ ਰਾਵੀ ਸੰਗਮ।
ਠੀਕ ਹੈ ਜੀ, ਉਹ ਇਕੱਠੇ ਹੋ ਗਏ ਉੱਥੇ।
ਹੂੰ ਹੂੰ
ਉਹ ਇਕੱਠੇ ਹੋ ਕੇ ਤੇ ਪਾਣੀ ਪਾਕਿਸਤਾਨ ਨੂੰ ਜਾਂਦਾ। ਉਹ ਜਿਹੜਾ ਪਾਣੀ ਪਾਕਿਸਤਾਨ ਨੂੰ ਜਾਂਦਾ ਸੀ ਨਾ, ਉੱਥੇ ਅੱਗੇ ਬੀਐਸਐਫ ਵਾਲਿਆਂ ਨੇ ਕੰਕਰੀਟ ਦੀ ਦੀਵਾਰ ਬਣਾਤੀ ਆ, ਬਣਾਈ ਵੀ ਦਰਿਆ ਦੇ ਵਹਾਅ 'ਚ ਆ।
ਹਾਂ ਹੂੰ ਹੂੰ
ਹੁਣ ਉੱਥੇ ਜੇ ਉਹ ਜਿਹੜੀ ਵਹਾਅ 'ਚ ਬਣਾਈ ਗਈ ਆ, ਉੱਥੇ ਜੇ ਉਹਨਾਂ ਨੇ ਬਣਾਉਣੀ ਸੀ, ਜੇ ਉਹਨਾਂ ਨੇ ਬੰਕਰ ਬਣਾਉਣੇ ਸੀ ਤਾਂ ਅੱਗੇ ਪਿੱਛੇ ਵੀ ਬਣਾ ਸਕਦੇ ਸੀ।
ਹੂੰ ਹੂੰ
ਉਹ ਜ਼ਰੂਰੀ ਤੇ ਨਹੀਂ ਵੀ 2-2.5 ਕਿਲੋਮੀਟਰ 'ਚ ਹੀ ਬਣਾਉਣੇ ਸੀ।
ਹੁਣ ਬਣਾਏ, ਹੁਣ ਬਣਾਏ ਹੁਣ।
5-4 ਸਾਲ ਪਹਿਲਾਂ ਬਣਾਏ ਆ 2020 ਦੇ ਵਿੱਚ।
ਅੱਛਾ ਠੀਕ।
ਹੁਣ ਮੈਂ ਤੁਹਾਡੇ ਧਿਆਨ 'ਚ ਨਹੀਂ, ਮੈਂ ਤੁਹਾਨੂੰ ਦੱਸਿਆ, ਪਰ ਉਹ ਕਈ ਗੱਲਾਂ ਜਿਹੜੀਆਂ ਆਪਾਂ ਉਹ ਜਦੋਂ ਦੱਸਦੇ ਆ ਉਦੋਂ ਧਿਆਨ ਕਿਤੇ ਹੋਰ ਤੇ ਹੁੰਦਾ ਜਾਂ ਹੋਰ ਕਿਸੇ ਪਾਸੇ ਸੁਰਤੀ ਹੁੰਦੀ, ਨਹੀਂ ਹੁੰਦਾ।
ਹਾਂ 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 ਹਾਂ
ਮੈਂ ਸਾਰੇ ਮੰਤਰੀਆਂ ਤੋਂ ਗੱਲ ਪਹੁੰਚਾਈ ਆ। ਉਹਦੇ ਵਿੱਚ ਕੀ ਹੋਇਆ ਕਿ ਉਹਨਾਂ ਨੇ ਉਹ ਦੀਵਾਰ ਬਣਾਤੀ ਕੰਕਰੀਟ ਦੀ, ਉਹ ਬੀਐਸਐਫ ਨੇ।
ਹੂੰ ਹੂੰ BSF ਨੇ। ਅੱਛਾ।
ਉਹ ਦੀਵਾਰ ਬਣਾਉਣ ਦੇ ਨਾਲ ਪਾਣੀ ਜਿਹੜਾ ਇਧਰੋਂ ਐ ਨੂੰ ਜਾਣਾ ਸੀ, ਉਹ ਇੱਥੇ ਟੱਕਰ ਲੱਗੀ, ਉਹ ਪਾਣੀ ਇੱਧਰ ਨੂੰ ਹੋਇਆ।
ਹੂੰ ਹਾਂ ਹੂੰ
ਉਸ ਪਾਣੀ ਨੇ ਟਾਂਡਾ ਤੇ ਜੈਨਪੁਰ ਟਾਂਡਾ,
ਹੂੰ ਜੈਨਪੁਰ ਕਾ ਕਾਨਾ ਸਾਰੇ ਆ।
ਕਾਨਾ, ਉਹਨਾਂ ਪਿੰਡਾਂ ਨੂੰ ਜਿਹੜਾ ਹੁਣ ਇਹ ਪਾਣੀ ਜਿਹੜਾ ਉਹ ਤੁਸੀਂ ਟੁੱਟੀ ਆ, ਜੇ ਪਾਣੀ ਦਾ ਉਹ ਨਿਕਾਸ ਉਧਰ ਦੀ ਸਹੀ ਚੱਲਦਾ ਰਹਿੰਦਾ, ਬੀਐਸਐਫ ਵਾਲੀ ਜਿਹੜੀ ਦੀਵਾਰ ਆ ਨਾ, ਉਹ ਤੜਵਾਈਏ।
ਹੂੰ ਹੂੰ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂ ਹਾਂ ਵੈਸੇ ਹਾਂ ਇਹ ਤੇ ਇੱਕ ਨਾ ਬੜੀ ਵੱਡੀ ਪ੍ਰਪੋਜ਼ਲ ਆ ਉੱਥੇ ਜਿੱਥੇ ਮਕੋਰਾ ਪੱਤਨ ਆ ਨਾ, ਉੱਥੇ ਪ੍ਰਪੋਜ਼ਲ ਬਹੁਤ ਸ਼ਾਨਦਾਰ ਇੱਕ ਵੱਡੀ ਹੈ।
ਜੇ ਉਹਨਾਂ ਬਣਾਉਣੀ ਆ ਉੱਥੇ ਸੈਬਨ ਬਣਾਉਣ, ਹਾਂ ਜੀ, ਅੱਛਾ।
ਉਹ ਹੁਣ ਇੰਨੇ ਲੋਕਾਂ ਨੂੰ ਦੱਸਣਾ ਵੀ ਗੱਲ ਨਹੀਂ।
ਜੀ ਜੀ ਜੀ
ਉਹ ਕੇਂਦਰ ਸਰਕਾਰ ਪਾਲਾ ਪਾ ਦੀ ਉੱਤੋਂ, ਉਹ ਮੈਂ ਦੱਸੂਗਾ ਤੁਹਾਨੂੰ। ਉਹ ਤਾਂ ਬਹੁਤ ਨੇੜੇ ਚੱਲੀ ਗਈ ਹੈ।
ਠੀਕ ਹੈ। ਅੱਛਾ।
ਜੇ ਉਹ ਕਿਤੇ ਸਿਰੇ ਚੜ੍ਹ ਜਾਵੇ ਫਿਰ ਸਾਡਾ ਮਾਝੇ ਵਾਲੇ ਦਾ ਘੱਟੋ ਘੱਟ ਉਹ
ਮੰਤਰੀ ਸਾਹਿਬ, ਤੁਹਾਡੀ ਮਿਹਰਬਾਨੀ ਨਾਲ ਸਾਨੂੰ ਵੀ ਤੁਸੀਂ ਤੇ ਮਾਰਤਾ ਉੱਥੇ।
ਨਹੀਂ ਨਹੀਂ,
ਤੁਸੀਂ ਸਾਨੂੰ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ, ਤੇ ਗਲਤੀ BSF ਦੀ, ਤੁਹਾਡੇ ਪਠਾਨਕੋਠੀਆਂ ਦੀ ਤੇ ਗੁਰਦਾਸਪੁਰੀਆਂ ਦੀ ਤੇ
ਆਹੋ ਚਲੋ ਕੀ ਕਰੀਏ ਹੁਣ। ਆਪ ਪਾਣੀ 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 ਵੀ ਅਸੀਂ ਦਿੰਦੇ ਆ ਤੁਹਾਨੂੰ।
ਹਾਂ, ਠੀਕ ਹੈ।
ਪਰ ਇਦਾਂ ਨਾ ਨਾ ਦਿਓ ਜੀ।
ਏਦਾਂ ਦਾ ਪਾਣੀ ਨਾ ਦਿਓ
ਜਿਵੇਂ ਆਵੇ।
ਹੁਣ।